ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Ranjit Kumar ji ਜਿੰਦਾਬਾਦ। Bahujan Samaj Party ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਦੀ ਸੋਚ ਤੇ ਬਾਬਾ ਸਾਹਿਬ ਦੀ ਸੋਚ ਤੇ Bahujan Samaj Party ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਡਵੋਕੇਟ ਰਣਜੀਤ ਜੀ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਐਡਵੋਕੇਟ ਜੀ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ।
ਮਕਸਦ ਤੋਂ ਰੱਖਣਾ, ਉਹ ਇਹਨਾਂ ਨੂੰ ਅਸੀਂ ਦੱਸਦੇ ਆ, ਇਹ ਆਪਣੇ ਬੱਚੇ ਦਾ ਨਾਮ ਆਪਣੇ ਆਪ ਨਹੀਂ ਰੱਖ ਸਕਦੇ। ਬੱਚਾ ਵੱਡਾ ਹੁੰਦਾ, ਉਹ ਪੜ੍ਹਦਾ, ਉਹਨੂੰ ਨੌਕਰੀ ਲੱਗ ਜਾਂਦੀ ਆ ਰਿਜ਼ਰਵੇਸ਼ਨ ਦੀ ਵਜ੍ਹਾ ਨਾਲ, ਸੰਵਿਧਾਨ ਦੀ ਵਜ੍ਹਾ ਨਾਲ ਉਹਨੂੰ ਨੌਕਰੀ ਮਿਲ ਜਾਂਦੀ ਆ। ਉਹ ਸਭ ਤੋਂ ਪਹਿਲਾਂ ਮੱਥਾ ਸਾਡੇ ਮੰਦਰ 'ਚ ਆ ਕੇ ਟੇਕਦਾ ਕਿ ਤੇਰੀ ਕਿਰਪਾ ਹੋ ਗਈ ਆ। ਜਿਸ ਦੀ ਕਿਰਪਾ ਹੋਈ ਬਾਬਾ ਸਾਹਿਬ ਦੀ, ਉਹਨੂੰ ਭੁੱਲ ਕੇ ਮੰਦਰ 'ਚ ਜਾ ਕੇ ਨੱਕ ਰਗੜਦਾ ਕਿ ਇਹ ਤੇਰੀ ਕਿਰਪਾ ਹੋ ਗਈ ਆ ਭਗਵਾਨ ਦੀ। ਜਦੋਂ ਉਸ ਤੋਂ ਬਾਅਦ ਉਹਦਾ ਵਿਆਹ ਹੁੰਦਾ ਤਾਂ ਤਾਂ ਵੀ ਦਿਨ ਅਸੀਂ ਦਿੰਨੇ ਇਹਨਾਂ ਨੂੰ, ਅਸੀਂ ਇਹਨਾਂ ਦਾ ਦਿਨ ਤੈਅ ਕਰਦੇ ਹਾਂ ਵੀ ਇਸ ਦਿਨ ਤੁਸੀਂ ਵਿਆਹ ਕਰਨਾ। ਅਸੀਂ ਵਿਆਹ ਦੇ ਦਿਨ ਵੀ ਇਹ ਆਪਣੇ ਬੱਚਿਆਂ ਦੇ ਵਿਆਹਾਂ ਦੇ ਦਿਨ ਵੀ ਸਾਡੇ ਕੋਲੋਂ ਲੈਂਦੇ ਆ। ਉਸ ਤੋਂ ਬਾਅਦ ਇਹਨਾਂ ਨੇ ਮਕਾਨ ਬਣਾਉਣਾ ਹੁੰਦਾ, ਕਦੋਂ ਮਕਾਨ ਬਣਾਉਣਾ ਸ਼ੁਰੂ ਕਰਨਾ, ਕਦੋਂ ਉਹਦੀ ਨੀਂਹ ਪੱਥਰ ਰੱਖਣਾ, ਉਹਦਾ ਜਿਹੜਾ ਵੀ ਦਿਨ ਅਸੀਂ ਇਹਨਾਂ ਨੂੰ ਦਿੰਨੇ ਆ। ਅਸੀਂ ਦੱਸਦੇ ਆ ਵੀ ਇਸ ਦਿਨ ਤੁਸੀਂ ਮਕਾਨ ਸ਼ੁਰੂ ਕਰੋਗੇ, ਇਹ ਸ਼ੁਭ ਦਿਨ ਹੈ। ਉੱਥੇ ਕਰਜ਼ਾ ਇਹਨਾਂ ਨੇ ਲਿਆ ਹੁੰਦਾ, ਕਿਸ਼ਤਾਂ ਇਹਨਾਂ ਨੇ ਮੋੜਨੀਆਂ ਹੁੰਦੀਆਂ, ਪਰ ਉੱਥੇ ਚੌਧਰ ਸਾਡੀ ਹੁੰਦੀ ਆ। ਉਹਨੇ ਕਿਹਾ, ਵਾਜਪਾਈ ਜੀ ਨੇ ਕਿਹਾ, ਉਹਨਾਂ ਨੇ ਕਿਹਾ ਜਿਹੜੇ ਲੋਕ ਜੰਮਣ ਤੋਂ ਲੈ ਕੇ ਮਰਨ ਤੱਕ ਸਾਡੇ ਤੇ ਡਿਪੈਂਡ ਆ, ਰਾਜ ਭਾਗ ਕਿੱਦਾਂ ਲੈਣਗੇ? ਅਸੀਂ ਆਪਣੇ ਬੱਚਿਆਂ ਦੇ ਹੱਥਾਂ ਤੇ ਮੌਲੀਆਂ ਬੰਨ੍ਹਦੇ ਆ, ਤਵੀਤ ਪਾਉਂਦੇ ਆ, ਤੜਾਕੀਆਂ ਪਾਉਂਦੇ ਆ। ਕਦੀ ਸੋਚਿਆ ਵੀ ਇਹਦਾ ਕੋਈ ਮਕਸਦ ਹੈ? ਇਹਨਾਂ ਦੇ ਪਾਣ ਨਾਲ ਕੀ ਭੂਤ ਪ੍ਰੇਤ ਦੂਰ ਹੋ ਜਾਣਗੇ ਜਾਂ ਸਾਡਾ ਬੱਚਾ ਕੋਈ ਚੰਗਾ ਵੱਡਾ ਅਫਸਰ ਬਣ ਜਾਏਗਾ? ਮੇਰੇ ਦੋ ਬੱਚੇ ਆ, ਮੈਂ ਕਦੀ ਕਿਸੇ ਤੇ ਧਾਗਾ ਨਹੀਂ ਪਾਇਆ ਕਦੀ ਵੀ। ਔਰ ਮੇਰਾ ਬੱਚਾ ਪੰਜਾਬ ਦਾ ਡਿਸਟ੍ਰੀਬਿਊਟਰ ਹੈ, ਪੰਜਾਬ ਦਾ। ਔਰ ਸਾਨੂੰ ਬਾਬਾ ਸਾਹਿਬ ਵਾਲੀ ਸੋਚ ਅਪਣਾਉਣੀ ਪਏਗੀ। ਜਿੰਨਾ ਚਿਰ ਅਸੀਂ ਉਹ ਸੋਚ ਨਹੀਂ ਅਪਣਾਉਂਦੇ ਤੇ ਰਾਜ ਭਾਗ ਦੂਰ ਦੀ ਗੱਲ ਹੈ। ਸਮੇਂ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਗੱਲਾਂ ਬਹੁਤ ਕਰਨੀਆਂ ਸੀ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ।
ਪਾਰਟੀ ਜਿੰਦਾਬਾਦ। ਐਡਵੋਕੇਟ ਰਣਜੀਤ ਜੀ ਸੰਘਰਸ਼ ਕਰੋ, Bahujan Samaj Party ਜਿੰਦਾਬਾਦ।
ਬਹੁਤ ਬਹੁਤ ਧੰਨਵਾਦ adv Ranjit ਜੀ।
ਆਪਾਂ ਸੱਤਰ ਸਾਲ ਹੋ ਗਏ ਸਾਨੂੰ ਇਹ ਅਧਿਕਾਰ ਮਿਲੇ ਨੂੰ। ਬਾਬਾ ਸਾਹਿਬ ਨੇ ਜਦੋਂ ਤੁਹਾਨੂੰ ਅਧਿਕਾਰ ਦਿੱਤਾ ਤਾਂ ਉਹਨਾਂ ਨੇ ਪਾਰਲੀਮੈਂਟ ਵਿੱਚ ਕਿਹਾ ਔਰ ਆਪਣੀਆਂ ਕਿਤਾਬਾਂ ਦੇ ਵਿੱਚ ਵੀ ਲਿਖਿਆ ਵੀ ਇਹ ਦਲਿਤੋ, ਗਰੀਬੋ, ਮਜਲੂਮੋ ਔਰ ਹਾਸ਼ੀਆ ਤੇ ਰਹਿਣ ਵਾਲੇ ਸਮਾਜ ਦੇ ਲੋਕੋ, ਤੁਸੀਂ ਇਸ ਦੇਸ਼ ਦੇ ਇੱਕ ਦਿਨ ਹੁਕਮਰਾਨ ਬਣਨਾ ਹੈ, ਆਪਣੀਆਂ ਘਰ ਦੀਆਂ ਕੁੱਲੀਆਂ ਦੀਆਂ ਦੀਵਾਰਾਂ ਦੇ ਉੱਪਰ ਇਹ ਚੀਜ਼ ਲਿਖ ਲਓ। ਤੇ ਬਾਬਾ ਸਾਹਿਬ ਨੇ ਇਹ ਗੱਲ ਕਹੀ ਔਰ ਇਹ ਰਿਕਾਰਡਡ ਗੱਲ ਹੈ। ਔਰ ਉਸ ਗੱਲ ਨੂੰ ਸਮਝਦੇ ਹੋਏ ਸਾਹਿਬ ਕਾਂਸ਼ੀ ਰਾਮ ਨੇ ਇਹ ਗੱਲ ਕਹੀ ਕਿ जिसकी जितनी संख्या भारी उसकी उतनी हिस्सेदारी। ਇਹਦਾ ਮਤਲਬ ਇਹ ਹੈ ਕਿ ਤੁਸੀਂ ਜੇਕਰ ਆਪਣਾ ਰਾਜਾ ਚੁਣਨਾ ਹੈ ਤੇ ਜਿਨ੍ਹਾਂ ਲੋਕਾਂ ਦੀ ਵੋਟ ਜ਼ਿਆਦਾ ਹੋਏਗੀ ਉਹ ਆਪਣਾ ਰਾਜਾ ਬਣਾ ਲੈਣਗੇ। ਤੇ ਬਾਬਾ ਇੱਕ ਜ਼ਮੀਂਦਾਰ ਦਾ ਮੁੰਡਾ ਦਸ ਕਿੱਲੇ ਜ਼ਮੀਨ ਦਾ ਮਾਲਕ ਬੈਂਕ 'ਚ ਜਾਂਦਾ, ਤਿੰਨ ਕਿੱਲੇ ਰੱਖਦਾ, ਆਪਣੇ ਇੱਕ ਮੁੰਡੇ ਨੂੰ ਅਮਰੀਕਾ ਭੇਜ ਦਿੰਦਾ। ਦੂਜਾ ਜਵਾਨ ਹੁੰਦਾ, ਤਿੰਨ ਕਿੱਲੇ ਹੋਰ ਰੱਖਦਾ, ਦੂਜੇ ਨੂੰ ਅਮਰੀਕਾ ਭੇਜ ਦਿੰਦਾ। ਦੋਨੋਂ ਮੁੰਡੇ ਅਮਰੀਕਾ ਤੋਂ ਪੈਸਾ ਕਮਾਉਂਦੇ ਆ, ਕਰਜ਼ਾ ਲਾਹੁੰਦੇ ਆ। ਤੁਹਾਡੇ ਕੋਲ ਜ਼ਮੀਨ ਵੀ ਹੈ ਨਹੀਂ ਤੇ ਜਿਹੜਾ ਤਿੰਨ ਮਰਲੇ ਦਾ ਮਕਾਨ ਆ ਉਹ ਬੈਂਕ ਵਾਲੇ ਕਹਿੰਦੇ ਅਸੀਂ ਇਹਨੂੰ ਮਾਲਕੀ ਮੰਨਦੇ ਨਹੀਂ। ਫਿਰ ਤੁਸੀਂ ਵਿਆਜ ਤੇ ਪੈਸੇ ਫੜਦੇ ਹੋ। ਉਹ ਜਿਹੜਾ ਵਿਆਜ ਤੇ ਪੈਸੇ ਫੜ ਲੈਂਦੇ, ਇੱਕ ਵਾਰੀ ਐਸੇ ਉਲਝਦੇ ਆ, ਮੁੜ ਕੇ ਤੁਹਾਡੀ ਲਾਈਫ ਸਿੱਧੀ ਨਹੀਂ ਹੁੰਦੀ। ਜਿਹੜਾ ਤੁਹਾਨੂੰ ਕੰਮ ਦਿੱਤਾ ਗਿਆ, ਬਾਬਾ ਸਾਹਿਬ ਨੇ ਕਿਹਾ ਸੀ ਮੈਂ ਤੁਹਾਨੂੰ ਹੁਕਮਰਾਨ ਬਣਾਉਣਾ, ਮੈਂ ਤੁਹਾਨੂੰ ਰਾਜਾ ਬਣਾਉਣਾ, ਤੇ ਤੁਸੀਂ ਕੀ ਬਣੇ ਹੋਏ ਆ? ਮਹਾਵੀਰ ਸਪਿਨਿੰਗ ਮਿਲ ਦੇ ਲੇਬਰਰ, ਹੌਕਿੰਸ ਮਿਲ ਦੇ ਲੇਬਰ, ਸੋਨਾਲੀਕਾ ਦੀ ਲੇਬਰ, ਮੰਡੀ ਦੀ ਲੇਬਰ, ਖੇਤਾਂ ਦੀ ਲੇਬਰ, ਰਾਜ ਮਿਸਤਰੀਆਂ ਦੀ ਲੇਬਰ, ਅਸੀਂ ਉਹ ਲੋਕ ਬਣੇ ਹੋਏ ਹਾਂ। ਤੇ ਸਾਨੂੰ ਮਿਲਿਆ ਕੀ? ਸਾਹਿਬ ਕਾਂਸ਼ੀ ਰਾਮ ਕਹਿੰਦੇ ਹੁੰਦੇ ਸੀ ਵੀ congress ਨੇ ਸਾਡੇ ਲਈ ਕੀਤਾ ਕੀ, ਹੇਰਾ ਫੇਰੀ ਚਾਰ ਸੌ ਵੀਹ। ਸਾਡੇ ਨਾਲ ਇਹ ਕੰਮ ਕੀਤਾ ਇਹਨਾਂ ਲੋਕਾਂ ਨੇ। ਅੱਜ ਹਾਲਾਤ ਸਾਡੇ ਇੱਥੇ ਤੱਕ ਲਿਆ ਕੇ ਰੱਖ ਦਿੱਤੇ ਗਏ ਆ ਕਿ ਜਿਹੜੀ ਕੌਮ ਨੇ ਹੁਕਮਰਾਨ ਬਣਨਾ ਸੀ ਆਜ਼ਾਦੀ ਤੋਂ ਬਾਅਦ, ਉਹ ਕੌਮ ਮੁਫਤ ਦੀ ਕਣਕ ਲੈਣ ਲਈ ਲਾਈਨਾਂ 'ਚ ਲੱਗਦੀ ਹੈ। ਜਿਸ ਕੌਮ ਨੇ ਹੁਕਮਰਾਨ ਬਣਨਾ ਸੀ ਉਹ ਕੌਮ ਮੁਫਤ ਦਾ ਰਾਸ਼ਨ ਲੈਣ ਲਈ ਮਜਬੂਰ ਹੈ। ਲੈਣਾ ਨਹੀਂ ਕੋਈ ਚਾਹੁੰਦਾ, ਕੋਈ ਨਹੀਂ ਲੈਣਾ ਚਾਹੁੰਦਾ ਆਪਣੀ ਇੱਜ਼ਤ ਗਵਾ ਕੇ ਜਾਂ ਮੇਰਾ ਨਾਮ ਆਵੇ ਕਿ ਮੈਂ ਮੁਫਤ ਦਾ ਸਮਾਨ ਲੈਣਾ, ਕੋਈ ਨਹੀਂ ਲੈਣਾ ਚਾਹੁੰਦਾ। ਲੇਕਿਨ ਸਾਡੀ ਮਜਬੂਰੀ ਹੈ ਜਿਹੜੀ ਸਾਨੂੰ ਲੈਣ ਨੂੰ ਮਜਬੂਰ ਕਰਦੀ ਹੈ। ਅਸੀਂ ਮੁਹੱਲੇ ਦੇ ਐਮਸੀ ਦੀਆਂ ਮਿੰਨਤਾਂ ਕਰਦੇ, ਮੇਰਾ ਨੀਲਾ ਕਾਰਡ ਬਣਾ ਦੇ, ਮੇਰਾ ਪੀਲਾ ਕਾਰਡ ਬਣਾ ਦੇ, ਮੇਰੀ ਕਣਕ ਵਾਲੀ ਲਿਸਟ ਮੇਰਾ ਨਾਮ ਪਾ ਦੇ, ਆਂਗਣਵਾੜੀ ਵਰਕਰ ਜਿਹਦਾ ਮਿਡ ਡੇ ਮੀਲ ਬਣਦਾ ਉੱਥੇ ਚੁੱਲ੍ਹੇ ਤੇ ਰੋਟੀਆਂ ਬਣਾਉਣ ਦਾ ਮੈਨੂੰ ਕੰਮ ਦਵਾ ਦੇ, ਮੈਨੂੰ ਮਨਰੇਗਾ ਦੇ ਦੋ ਸੌ ਦਿਹਾੜੀ ਰੁਪਏ ਦੇ ਮੇਰਾ ਕੰਮ ਦੇ ਦੇ। ਆਪਾਂ ਇਹੀ ਤਰਲੇ ਕਰਦੇ ਹਾਂ।
ਸਾਡੇ ਨਿਆਣੇ ਫੈਕਟਰੀਆਂ 'ਚ ਲੋਹਾ ਕੁੱਟਦੇ ਆ, ਸੜਕਾਂ ਤੇ ਪੱਥਰ ਕੁੱਟਣ ਲੱਗੇ ਆ, ਲੋਕਾਂ ਦੇ ਘਰਾਂ ਦੇ ਬਿਲਡਿੰਗ ਮਕਾਨ ਬਣਾਉਂਦੇ ਆ, ਆਪਣੇ ਕੋਠੇ ਸਾਡੇ ਚੋਂਦੇ ਆ। ਇਹ ਸਾਡੇ ਲੋਕ ਦੀ, ਸਾਡੇ ਸਮਾਜ ਦੀ ਹਾਲਾਤ ਹੈ। ਸਾਡੇ ਘਰਾਂ ਦੇ ਵਿੱਚ ਕੁੜੀ ਦਾ ਵਿਆਹ ਹੋਵੇ, ਉਹਦੀ ਖੁਸ਼ੀ ਨਹੀਂ ਹੁੰਦੀ, ਦਿਮਾਗ 'ਤੇ ਬੋਝ ਹੁੰਦਾ, ਦਾਜ ਕਿੱਥੋਂ ਇਕੱਠਾ ਕਰਨਾ, ਪੈਸੇ ਕਿੱਥੋਂ ਆਣੇ ਆ। ਦੋਹਤਾ ਪੋਤਾ ਜੰਮ ਪਵੇ ਤੇ ਸ਼ੂਟਿੰਗ ਰੇਂਜ ਦੀ ਟੈਨਸ਼ਨ ਪੈ ਜਾਂਦੀ ਕਿੱਥੋਂ ਦੇਣਾ। ਇਹੀ ਹਾਲਾਤ ਆ ਸਾਡੇ। ਨਾਨਕੀ ਛੱਕ ਜਾਣਾ ਹੋਵੇ ਤਾਂ ਘਰ 'ਚ ਕਲੇਸ਼ ਹੈ, ਭਾਈਆ ਬਿਮਾਰ ਹੋ ਕੇ ਹਸਪੀਟਲ 'ਚ ਪੈ ਜੇ ਤਾਂ ਕਲੇਸ਼ ਹੈ। ਤੋ ਸਾਡੇ ਘਰਾਂ ਦੇ ਹਾਲਾਤ ਇੱਦਾਂ ਦੇ ਆ। ਜ਼ਿੰਦਗੀ 'ਚ ਕੈਰੀਅਰ ਬੀਜੇਪੀ ਲੀਡਰ ਦੇ ਤੌਰ ਤੇ ਸ਼ੁਰੂ ਕੀਤਾ, ਤਿੰਨ ਚਾਰ ਸਾਲ ਬੀਜੇਪੀ 'ਚ ਮਲਾਈ ਖਾਧੀ ਜਾਂ ਕਹਿ ਲਓ ਕਾਰੋਬਾਰ ਵਧਾਇਆ, ਫਿਰ ਲੱਗਾ ਵੀ ਬੀਜੇਪੀ ਦਾ ਨਹੀਂ ਲੱਗਣਾ, congress ਚਲਾ ਗਿਆ। ਦੋ ਹਜ਼ਾਰ ਚੌਵੀ ਦਾ congress 'ਚ ਮਜ਼ੇ ਲਏ, ਘੁੰਮਦਾ ਫਿਰਦਾ ਰਿਹਾ ਜਹਾਜ਼ਾਂ ਤੇ ਹੈਲੀਕਾਪਟਰਾਂ 'ਚ, ਬੜੀਆਂ ਗੱਡੀਆਂ ਗਨਮੈਨ ਲੈ ਕੇ ਘੁੰਮਦਾ ਰਿਹਾ, ਕੋਠੀ ਪਾ ਲਈ ਸ਼ਹਿਰ ਦੇ ਬਾਹਰ ਵੱਡੀ ਡੇਢ ਦੋ ਕਿੱਲੇ। ਹੁਣ ਚੌਵੀ ਤੋਂ ਬਾਅਦ ਉਹਨੂੰ ਲੱਗਣਾ ਸ਼ੁਰੂ ਹੋ ਗਿਆ ਵੀ ਇੱਧਰ ਹੁਣ ਦਾਅ ਨਹੀਂ ਲੱਗਣਾ, ਕੋਈ ਨਵਾਂ ਦਾਅ ਲਾਈਏ। ਉਹ aam aadmi party ਚਲਾ ਗਿਆ। ਤੇ ਤੁਹਾਨੂੰ congress ਤੋਂ bsp ਜਾਣ ਤੋਂ ਡਰ ਲੱਗਦਾ? ਜਦ ਤੁਹਾਡੇ ਲੀਡਰ ਦਾਅ ਲਾਈ ਜਾਂਦੇ ਆ ਤੇ ਤੁਸੀਂ ਆਪਣਾ ਦਾਅ ਕਿਉਂ ਨਹੀਂ ਲਾਉਂਦੇ? ਤੁਸੀਂ ਵੀ ਆਪਣਾ ਦਾਅ ਲਾਓ। ਤੁਸੀਂ ਸੱਤਰ ਸਾਲ ਤੁਸੀਂ ਸੱਤਰ ਸਾਲ ਉਹਨਾਂ ਲੋਕਾਂ ਨਾਲ ਐ ਚਿੰਬੜੇ ਰਹੇ ਜਿੱਦਾਂ ਚੁੰਬਕ ਹੁੰਦੀ ਹੈ। ਉਹ ਕਰੋੜਾਪਤੀ ਬਣਦੇ ਗਏ, ਉਹ ਫੈਕਟਰੀਆਂ ਦੇ ਮਾਲਕ ਬਣਦੇ ਗਏ, ਉਹ ਪੈਟਰੋਲ ਪੰਪਾਂ ਦੇ ਮਾਲਕ ਬਣਦੇ ਗਏ, ਉਹ ਮੈਰਿਜ ਪੈਲਸਾਂ ਦੇ ਮਾਲਕ ਬਣਦੇ ਗਏ, ਤੇ ਤੁਸੀਂ ਆਟੇ ਦਾਲ ਤੇ ਲੱਗੇ ਰਹੇ। ਤੋ ਮੈਂ ਤੁਹਾਨੂੰ ਇਹ ਕਹਿਣਾ ਹੈ, ਤੁਹਾਨੂੰ ਤਜਵੀਜ਼ ਦਿੰਦਾ, ਧਿਆਨ ਨਾਲ ਸੁਣੋ ਮੇਰੀ ਗੱਲ, ਕਿ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਫਾਰਮੂਲਾ ਤੁਹਾਨੂੰ ਅਮੀਰ ਬਣਾਉਂਦਾ, ਤਾਕਤਵਰ ਬਣਾਉਂਦਾ, ਮਜ਼ਬੂਤ ਬਣਾਉਂਦਾ ਔਰ ਇਸ ਦੇਸ਼ ਦੇ ਹੁਕਮਰਾਨ ਬਣਾਉਂਦਾ ਜਿਹੜਾ ਫਾਰਮੂਲਾ ਹੈ, ਉਹ ਬੜਾ ਸਿੰਪਲ ਜਿਹਾ ਹੈ। ਤੁਸੀਂ ਕੁਝ ਨਹੀਂ ਕਰਨਾ, ਨਾ ਕਿਸੇ ਨਾਲ ਲੜਨਾ, ਨਾ ਕਿਸੇ ਨੂੰ ਮਾਰਨਾ, ਨਾ ਮਰਨਾ, ਸਿਰਫ ਨਿਸ਼ਾਨ ਬਦਲਣਾ। ਪੰਜਾ, ਝਾੜੂ, ਫੁੱਲ ਤੇ ਤੱਕੜੀ, ਇਹਨਾਂ ਜਗੀਰਦਾਰਾਂ, ਪੂੰਜੀਪਤੀਆਂ, ਮਨੂਵਾਦੀਆਂ ਦੀਆਂ ਜਿਹੜੀਆਂ ਪਾਰਟੀਆਂ ਹੈ, ਇਹਨਾਂ ਨੂੰ ਛੱਡ ਕੇ ਤੁਹਾਡੇ ਸਮਾਜ ਦੀ ਜਿਹੜੀ ਆਪਣੀ ਪਾਰਟੀ ਹੈ, ਜਿਹੜੀ ਗਰੀਬਾਂ, ਮਜਲੂਮਾਂ ਔਰ ਦਿਹਾੜੀਦਾਰਾਂ ਦੀ ਪਾਰਟੀ ਹੈ, ਉਹ bahujan samaj party ਹੈ। ਇਹ ਗਰੀਬਾਂ ਦੀ ਪਾਰਟੀ ਹੈ। ਇਹ ਗੁਰੂ ਰਵਿਦਾਸ ਨੂੰ ਆਪਣਾ ਗੁਰੂ ਮੰਨਣ ਵਾਲੀ ਪਾਰਟੀ ਹੈ। ਇਹ ਗੁਰੂ ਰਵਿਦਾਸ ਦੇ ਕਹੇ ਹੋਏ ਬਚਨ ਔਰ ਬਾਣੀ ਨੂੰ ਆਪਣੀ ਬਾਣੀ ਮੰਨਣ ਵਾਲੀ ਪਾਰਟੀ ਹੈ। ਇਹ ਡਾਕਟਰ ਬੀ ਆਰ ਅੰਬੇਦਕਰ ਨੂੰ ਆਪਣਾ ਰਹਿਬਰ ਮੰਨਣ ਵਾਲੀ ਪਾਰਟੀ ਹੈ। ਇਹ ਸਾਹਿਬ ਕਾਂਸ਼ੀ ਰਾਮ ਨੂੰ, ਜਿਹਨਾਂ ਆਪਣੀ ਜ਼ਿੰਦਗੀ ਦੇ ਹਸੀਨ ਬਤਾਲੀ ਸਾਲ ਸਾਡੇ ਸਮਾਜ ਦੇ ਲਈ ਲਗਾਏ, ਉਸ ਨੂੰ ਆਪਣਾ ਰਹਿਬਰ ਮੰਨਣ ਵਾਲੀ ਪਾਰਟੀ ਹੈ। ਇਹ ਆਪਣੇ ਭੈਣ ਮਾਇਆਵਤੀ ਜੀ, ਜਿਹੜੇ ਸਾਡੇ ਪਰਮ ਆਦਰਣੀय ਸਾਡੇ ਲੀਡਰ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਖੂਬਸੂਰਤ ਚਾਲੀ ਸਾਲ ਸਮਾਜ ਦੀ ਸੇਵਾ ਲਈ ਲਾਈ ਹੈ, ਉਹ ਤੋਂ ਪ੍ਰੇਰਣਾ ਲੈ ਕੇ ਕੰਮ ਕਰਨ ਵਾਲੇ ਲੋਕ ਹੈ। ਉਹ ਤੁਹਾਡੇ ਚੋਂ ਨਿਕਲੇ ਹੋਏ ਲੋਕ ਆ, ਇਹ ਤੁਹਾਡੇ ਦੁੱਖਾਂ ਨੂੰ ਸਮਝਦੇ ਆ।
ਇਹ ਤੁਹਾਡੇ ਖੇਤਾਂ 'ਚ ਡੁੱਲੇ ਹੋਏ ਮੁੜਕੇ ਨੂੰ ਸਮਝਦੇ ਆ, ਇਹ ਤੁਹਾਡੇ ਮਸ਼ੀਨਾਂ 'ਚ ਪਿੰਜ ਗਏ ਹੱਥਾਂ ਦੇ ਖੂਨ ਨੂੰ ਸਮਝਦੇ ਆ, ਇਹ ਤੁਹਾਡੇ ਘਰਾਂ ਦੀਆਂ ਤੰਗੀਆਂ ਤਕਲੀਫਾਂ ਨੂੰ ਸਮਝਦੇ ਆ, ਇਹ ਤੁਹਾਡੀਆਂ ਪਰੇਸ਼ਾਨੀਆਂ ਨੂੰ ਸਮਝਦੇ ਆ। ਜਿਹੜਾ ਸਾਹੂਕਾਰ ਘਰ ਦੇ ਬਾਹਰ ਲੋਨ ਦੀ ਕਿਸ਼ਤ ਲੈ ਕੇ ਆਉਣ ਨੂੰ ਖੜਾ ਹੋਵੇ ਤਾਂ ਸਾਨੂੰ ਤੁਹਾਨੂੰ ਪਤਾ ਹੈ ਵੀ ਇਹਦੇ ਕੀ ਹਾਲਾਤ ਹੁੰਦੇ ਆ। ਤੋ ਇਸ ਕਰਕੇ ਤੁਸੀਂ ਇਕੱਠੇ ਹੋਵੋ, ਤੁਸੀਂ ਮਜ਼ਦੂਰ ਲੋਕ, ਤੁਸੀਂ ਗਰੀਬ ਲੋਕ, ਹਾਸ਼ੀਆਗਤ ਲੋਕ, ਮਜ਼ਲੂਮ ਲੋਕ, ਤੁਸੀਂ ਲੋਕ ਇਕੱਠੇ ਹੋਵੋ। ਇਕੱਠੇ ਹੋ ਕੇ ਆਪਣੇ ਗੁਰੂ ਦਾ ਸੁਪਨਾ ਪੂਰਾ ਕਰੋ। ਇਹੀ ਨਾ ਉਡੀਕੀ ਜਾਓ ਕਿ ਉੱਪਰੋਂ ਅਸਮਾਨ ਤੋਂ ਕੋਈ ਥੱਲੇ ਡਿੱਗੂਗਾ ਤੇ ਉਹ ਪੂਰਾ ਕਰੂਗਾ। ਉਹ ਕਿਸੇ ਨੇ ਨਹੀਂ ਆਉਣਾ, ਦੋ ਹਜ਼ਾਰ ਸਾਲ ਚ ਨਹੀਂ ਆਇਆ ਕੋਈ, ਨਾ ਅੱਗੇ ਕਿਸੇ ਨੇ ਆਉਣਾ। ਬਾਣੀ ਕਹਿੰਦੀ ਹੈ, ਠੀਕ ਹੈ, ਬਹੁਤੇ ਨਹੀਂ ਪੀਂਦੇ, ਮੈਨੂੰ ਪਤਾ ਸਾਡੇ ਰਾਧਾ ਸਵਾਮੀ ਵੀ ਹੈਗੇ, ਬੱਲਾਂ ਵੀ ਜਾਂਦੇ, ਨਹੀਂ ਪੀਂਦੇ, ਲੇਕਿਨ ਕੁਛ ਹੈਗੇ ਪੀਂਦੇ ਜਿਹੜੇ ਹਨਾ। ਉਦੋਂ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਓ ਕਿ ਸਾਡੇ ਰਵਿਦਾਸ ਮਹਾਰਾਜ ਨੇ ਬਾਣੀ 'ਚ ਲਿਖਿਆ, ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਹਰਦੀਪ ਭਾਜੀ ਫੇਰ ਮੇਰੀ ਗੱਲ ਕਰਨਗੇ, ਸੁਰਸਰੀ ਸਲ ਕਰਤ ਬਾਰੋਨੀ ਰੇ, ਸੰਤ ਜਨ ਕਰਤ ਨਹੀਂ ਪਾਨ। ਵੀ ਸ਼ਰਾਬ ਗੰਗਾ ਦੀ ਬਣੀ ਹੋਵੇ ਤੇ ਅਸੀਂ ਪੀਣੀ ਨਹੀਂ ਹੈ। ਠੀਕ ਹੈ ਜੀ। ਜੇ ਤੁਹਾਡੀ ਗੁਰੂ ਜੀ ਸੱਚੀ ਸ਼ਰਧਾ ਹੈ ਤੇ ਸ਼ਰਾਬ ਨੂੰ ਛੂਹੇ ਵੀ ਨਾ ਆਪਣੇ ਬੱਚਿਆਂ ਦੇ ਭਵਿੱਖ ਲਈ। ਜੇ ਤੁਸੀਂ ਪੀਤੀ ਤਾਂ ਤੁਸੀਂ ਆਪਣੇ ਬੱਚਿਆਂ ਦਾ ਲਹੂ ਪੀਓਗੇ, ਜਿਹੜੇ ਤੁਹਾਡੇ ਭਵਿੱਖ 'ਚ ਉਹਨਾਂ ਨੇ ਅੱਗੇ ਜਾ ਕੇ ਜ਼ਿੰਦਗੀ 'ਚ ਵਧਣਾ। ਰਾਜ ਲਈ ਸੰਘਰਸ਼ ਕਰਨਾ, ਰਾਜ ਲਈ, ਰਾਜ ਲੈਣਾ। ਜਦੋਂ ਰਾਜ ਤੁਹਾਡਾ ਆ ਗਿਆ, ਤੁਹਾਡੇ ਸਾਰੇ ਦੁੱਖ ਕੱਟੇ ਜਾਣੇ। ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਤੇ ਕੋਈ ਧੱਕਾ ਨਹੀਂ ਕਰਨ ਦੀ ਹਿੰਮਤ ਕਰਦਾ, ਕੈਪਟਨ ਅਮਰਿੰਦਰ ਤੇ ਕੋਈ ਅਟੈਕ ਨਹੀਂ ਕਰਦਾ। ਉਹਨਾਂ ਦੀਆਂ ਧੀਆਂ ਭੈਣਾਂ ਲੰਘਦੀਆਂ ਹੋਣ ਤੇ ਲੋਕ ਏਦਾਂ ਹੱਥ ਜੋੜ ਕੇ ਦਰਸ਼ਨ ਕਰ ਜਾਂਦੇ ਆ, ਤੇ ਸਾਡੀਆਂ ਧੀਆਂ ਭੈਣਾਂ ਜਾਂਦੀਆਂ ਤੇ ਲੋਕ ਛੇੜਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਉਹ ਗਰੀਬ ਹੈ, ਹੁਣ ਡਰ ਕੋਈ ਨਹੀਂ ਹੁੰਦਾ ਵੀ ਇਹ ਵੀ ਬ੍ਰੇਕ ਕਰ ਦੂਗੇ, ਇਹੀ ਭਾਵਨਾ ਹੁੰਦੀ ਹੈ। ਤੋ ਇਹਨਾਂ ਚੀਜ਼ਾਂ ਨੂੰ ਸੋਚਦੇ ਹੋਏ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇੱਕ ਤਰੀਕ ਨੂੰ ਆਪਾਂ ਹਾਥੀ ਵਾਲਾ ਬਟਨ ਦਬਾਓ, ਦਬਾਓਗੇ? ਸ਼ਾਬਾਸ਼। ਤੇ ਆਪਣੇ ਜੀਵਨ 'ਚ ਪਰਿਵਰਤਨ ਲਿਆਓ। ਮੈਂ ਤੁਹਾਡੇ ਪਰਿਵਾਰਾਂ ਚੋਂ ਨਿਕਲਿਆ ਹਾਂ ਮੁੰਡਾ, ਤੁਹਾਡੇ ਘਰਾਂ ਚੋਂ ਨਿਕਲਿਆ ਹੋਇਆ ਮੈਂ ਹੈਗਾ। ਆਪਾਂ ਇੱਥੇ ਪੜ੍ਹੇ ਲਿਖੇ, ਇੱਥੇ ਜਵਾਨ ਹੋਏ ਆ। ਪੱਚੀ ਸਾਲ ਤੋਂ ਮੈਂ ਇੱਥੇ ਵਕਾਲਤ ਕਰਦਾ, ਛੱਬੀ ਸਤਾਈ ਸਾਲ ਤੋਂ ਮੈਂ ਬਸਪਾ 'ਚ ਕੰਮ ਕਰ ਰਿਹਾ। ਔਰ ਇਸ ਬਸਪਾ ਦੇ ਵਿੱਚ ਜਿਹੜੇ ਸੰਘਰਸ਼ ਕਰ ਰਹੇ ਯੋਧੇ ਇੱਥੇ ਬੈਠੇ ਆ, ਸਾਡੇ ਭੱਟੀ ਸਾਹਿਬ ਪ੍ਰਧਾਨ ਜੀ ਬੈਠੇ ਆ, ਸਾਰੀ ਉਮਰ ਲਾਤੀ ਇਹਨਾਂ ਨੇ ਪਾਰਟੀ ਨੂੰ। ਕੀ ਮਿਲਿਆ ਇਹਨਾਂ ਨੂੰ? ਇਹਨਾਂ ਨੇ ਆਪਣਾ ਧਰਮ ਨਹੀਂ ਬਦਲਿਆ, ਰਾਜਕੁਮਾਰ ਬਦਲ ਗਿਆ, ਦੇਖੋ ਨੋਟ ਵੀ ਸੀਗੇ। ਆ ਠੇਕੇਦਾਰ ਭਗਵਾਨ ਦਾ ਸਿੱਧੂ ਬੈਠੇ ਆ, ਮਦਨ ਬੈਂਸ ਜੀ ਬੈਠੇ ਆ, ਡਾਕਟਰ ਰਤਨ ਜੀ ਬੈਠੇ ਆ, ਆ ਸੋਹਣ ਲਾਲ ਹੋਣੀ ਬੈਠੇ, ਸਾਰੇ ਬੈਠੇ, ਅਸੀਂ ਇੱਥੇ ਬੈਠੇ ਆ, ਕਿਉਂਕਿ ਸਾਨੂੰ ਆਪਣੇ ਸਮਾਜ ਨਾਲ ਪਿਆਰ, ਅਸੀਂ ਸਮਾਜ ਨਾਲ ਹੀ ਜੀਣਾ ਵਰਜਾ, ਸਮਾਜ ਨਾਲ ਹੀ ਅੱਗੇ ਵਧਣਾ। ਤੋ ਇਹਨਾਂ ਸ਼ਬਦਾਂ ਨਾਲ ਇੱਕ ਦੋ ਹੋਰ ਗੱਲਾਂ ਮੈਂ ਤੁਹਾਨੂੰ ਕਰ ਦੇਵਾਂ। ਇੱਕ ਉਹ ਕਹਿਣਗੇ, ਇੱਕ ਬੜੀ ਇਹ ਚਾਲ ਚੱਲਦੇ ਸਾਡੇ ਲੋਕਾਂ ਨਾਲ, ਉਹ ਲੈ bsp ਗੱਲ ਜਿੱਤਰੀ ਦੀ ਵੋਟ ਖਰਾਬ ਕਰਦੇ ਆਪਣੀ। ਤੁਹਾਨੂੰ ਇਹ ਵੀ ਗੱਲ ਕਹਿਣੀ ਇਹਨਾਂ ਨੇ ਆ ਕੇ ਠੱਗਾਂ ਨੂੰ, ਇਹ ਠੱਗ ਮਹਿਕਮਾ ਸਾਰਾ, ਇਹਨਾਂ ਦੀ ਗੱਲ ਤੇ ਯਕੀਨ ਨਹੀਂ ਕਰਨਾ ਇਹਨਾਂ ਤੇ ਵੀ ਤਾਂ bsp ਜਿੱਤਦੀ ਨਹੀਂ, ਤੁਹਾਡੀ ਵੋਟ ਖਰਾਬ ਹੋਣੀ ਹੈ। ਤੁਸੀਂ ਮਾਤਾ ਜੀ ਅੱਗੇ ਇਹ ਗੱਲ ਕਹਿਣੀ ਹੈ ਵੀ ਉਹ ਪਝੱਤਰ ਸਾਲ ਤੁਹਾਨੂੰ ਵੋਟਾਂ ਪਾਉਂਦੇ ਹੋਏ, ਉਹ ਤਾਂ ਬਾਹਰ ਆਈ ਨਹੀਂ, ਤੇ ਇੱਕ ਵਾਰ ਇਹ ਵੀ ਖਰਾਬ ਹੋ ਲੈਂਦੇ।
ਫਿਰ ਉਹ ਕਹਿੰਦੇ ਅਲਾਇੰਸ ਨਹੀਂ ਕਰਦੇ ਇਹ। ਬਈ ਅੱਜ ਤਾਂ ਹੁਣ ਤਾਂ congress ਤੇ ਬੀਜੇਪੀ ਅਕਾਲੀ ਦਲ ਦਾ ਅਲਾਇੰਸ ਹੈ ਨਹੀਂ ਕਿਸੇ ਦਾ, ਤੇ ਅਸੀਂ ਕਿਹਨਾਂ ਕਰੀਏ? ਪੰਜੇ ਹੀ ਇਕੱਲੇ ਲੜਦੇ ਪਏ ਆ, ਤੇ ਜਿਹੜਾ ਇਕੱਲੇ ਲੜਦੇ ਆ ਤੇ ਵੋਟਾਂ ਪੰਜ ਥਾਂ ਤੇ ਵੰਡ ਹੋਣੀਆਂ, ਤੇ ਐਤਕੀ ਸਾਡੀ ਜਿੱਤਣ ਦੀ ਸੰਭਾਵਨਾ ਪੂਰੀ ਹੈ। ਉੱਪਰੋਂ ਉਹਨਾਂ ਨੇ ਕੈਂਡੀਡੇਟ ਵੀ ਵਧੀਆ ਦੇ ਦਿੱਤਾ, ਠੀਕ ਹੈ ਨਾ? ਤੋ ਨਿਰਾਸ਼ਾ ਨਹੀਂ ਮਨ ਦੇ ਵਿੱਚ ਲਿਆਣੀ, ਹਿੰਮਤ ਰੱਖਣੀ ਔਰ ਇਕੱਠੇ ਹੋ ਕੇ ਚੱਲਣਾ। ਆਪਾਂ ਜਿੱਤਾਂਗੇ ਔਰ ਵਧੀਆ ਜ਼ਿੰਦਗੀ ਜੀਵਾਂਗੇ, ਇਹ ਸਾਡਾ ਅਧਿਕਾਰ ਹੈ। ਇਹਨਾਂ ਸ਼ਬਦਾਂ ਨਾਲ ਆਪ ਧੰਨਵਾਦ।
ਇੱਕ ਗਰੀਬ ਦਾ ਘਰ ਟੁੱਟਾ ਪਿਆ ਸੀ, ਬੜੀਆਂ ਗੱਡੀਆਂ ਭਰ ਕੇ ਆਏ। ਅੱਜ ਵੀ ਤੁਸੀਂ ਉਹਨਾਂ ਦਾ ਪੇਜ ਜਿਹੜਾ ਫੇਸਬੁੱਕ ਤੇ ਹੈ ਨਾ ਬ੍ਰਹਮ ਸ਼ੰਕਰ ਜੇਪੇ ਦਾ, ਉਹਦੇ ਉੱਤੇ ਸਰਚ ਕਰਕੇ ਦੇਖ ਲਿਓ। ਤੇ ਮੇਅਰ ਸਾਹਿਬ ਵੀ ਨਾਲ ਹੀ ਸੀ ਉਹਨਾਂ ਦੇ। ਜਦੋਂ ਉਹ ਆਏ, ਉਹਨਾਂ ਦੇ ਘਰ ਦੇ ਹਾਲਾਤ ਦੇਖੇ, ਨਹੀਂ ਜੀ ਨਹੀਂ, ਇਹ ਰਹਿਣ ਯੋਗ ਨਹੀਂ ਹੈਗਾ, ਤੁਸੀਂ ਏਦਾਂ ਕਰੋ, ਤੁਸੀਂ ਸ਼ਿਫਟ ਕਰ ਲਓ ਜਲਦੀ, ਕਿਤੇ ਜਿਹੜਾ ਇੱਕ ਕਮਰਾ ਤੁਹਾਡਾ ਬਚਿਆ ਇਹ ਵੀ ਨਾ ਡਿੱਗ ਜਾਵੇ ਤੁਹਾਡੇ ਤੇ। ਉਹਨੇ ਵਿਚਾਰੇ ਨੇ ਕੀ ਕੀਤਾ, ਉਹ ਜਿਹੜੀ ਮਾੜੀ ਮੋਟੀ ਛੱਤ ਸੀ ਉਹ ਵੀ ਢਾਹ ਲਈ ਤੇ ਆਪ ਕਿਸੇ ਦੇ ਕਿਰਾਏ ਤੇ ਰਹਿਣ ਲੱਗ ਪਏ। ਫਿਰ ਜੀ ਥੋੜੇ ਕੁ ਟਾਈਮ ਬਾਅਦ ਉਹ ਗਰੀਬ ਪਰਿਵਾਰ ਵਿਚਾਰਾ, ਕੁਛ ਨਾਨਕਿਆਂ ਨੇ ਹੈਲਪ ਕੀਤੀ ਤੇ ਕੁਛ ਸਾਨੂੰ ਕਰਨ ਦਾ ਮੌਕਾ ਮਿਲਿਆ, ਤੇ ਉਹਨੀ ਵਿਚਾਰਿਆਂ ਨੇ ਬਾਲੇ ਪਾ ਲਏ। ਤੇ ਬਾਲੇ ਪਾਉਣ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਵੀ ਘਰ ਤਾਂ ਬਣ ਗਿਆ, ਫਿਰ ਉਹਨਾਂ ਦੇ ਜਿਹੜੇ ਉਹ ਪੈਸੇ ਸੀ ਨਾ, ਜਿਹੜੇ ਉਹਨਾਂ ਨੂੰ ਘੁਮਾ ਰਹੇ ਸੀ ਪਿੱਛੇ, ਕਹਿੰਦੇ ਤੁਹਾਨੂੰ ਪੈਸੇ ਮਿਲਣੇ, ਹੁਣ ਤੁਸੀਂ ਲੈਂਟਰ ਪਾ ਲਓ ਉੱਤੇ। ਤੇ ਉਹਨਾਂ ਦਾ ਕਿੰਨੇ ਦਾ ਮਟੀਰੀਅਲ, ਕਿੰਨਾ ਉਹਨਾਂ ਦਾ ਨੁਕਸਾਨ ਕੀਤਾ। ਪਹਿਲਾਂ ਉਹਨਾਂ ਨੂੰ ਛੱਤੋਂ ਬੇਛੱਤ ਕੀਤਾ, ਫਿਰ ਉਹਨਾਂ ਦਾ ਜਿਹੜਾ ਲਾਇਆ ਹੋਇਆ ਮਟੀਰੀਅਲ ਜਿਹੜਾ ਛੱਤ ਦਾ, ਉਹ ਦੂਰ ਦੀ ਗੱਲ ਨਹੀਂ, ਇੱਥੇ ਲਾਗੇ ਦੀ ਗੱਲ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ। ਜਿਹੜਾ ਬ੍ਰਹਮ ਸ਼ੰਕਰ ਜੇਂਪੇ ਦੇ ਪੇਜ ਤੇ ਜਾ ਕੇ ਦੇਖ ਲਿਓ, ਇਹ ਲੋਕਲ ਲਾਰਾ ਹੈ, ਲੋਕਲ, ਦੂਰ ਦਾ ਨਹੀਂ ਹੈਗਾ, ਆ ਇੱਥੇ ਦਾ ਪੁਰਹੀਰਾਂ ਦਾ ਲਾਰਾ ਹੈ ਇਹ। ਤੇ ਇਦਾਂ ਦੇ ਲਾਰੇ ਬਹੁਤ ਲਾਏ ਸਾਡੇ ਇਲਾਕੇ ਦੇ ਵਿੱਚ। ਰਣਜੀਤ ਸਰ ਜੀ, ਬਹੁਤ ਸਾਰੇ ਘਰ ਆ ਜਿਹੜੇ ਬਹੁਤ ਵਿਵਸਥਾ ਜਿਹੜੀ ਉਹਨਾਂ ਦੇ ਘਰ ਦੀ ਖਰਾਬ ਆ, ਛੱਤਾਂ ਦਾ ਬੁਰਾ ਹਾਲ ਆ, ਔਰ ਵਿਚਾਰੇ ਜਿਹੜੇ ਉਹਨਾਂ ਦੇ ਕਮਾਈ ਦੇ ਵੀ ਸਾਧਨ ਜਿਹੜੇ ਆ, ਜਿਹੜੇ ਉਹਨਾਂ ਦੇ ਘਰ ਬੱਚੇ ਕਮਾਉਣ ਵਾਲੇ ਆ, ਉਹ ਵੀ ਵਿਚਾਰੇ ਨਹੀਂ ਸਹੀ ਹੈਗੇ। ਪਰ ਫਿਰ ਵੀ ਇਸ ਇਲਾਕੇ ਦੇ ਮੇਅਰ ਹੁੰਦੇ ਹੋਏ ਮੈਨੂੰ ਬੜੀ ਨਿਰਾਸ਼ਾ ਆ ਵੀ ਉਹ ਜਿਹੜੇ ਘਰ ਵਾ ਹਜੇ ਤੱਕ ਨਹੀਂ ਬਣੇ। ਤੇ ਸ਼ਾਇਦ ਇਹ ਮੇਰੀ ਵੀਡੀਓ ਚੱਲਣ ਤੋਂ ਬਾਅਦ ਉਹਨਾਂ ਪਰਿਵਾਰਾਂ ਤੱਕ ਸਾਡੇ ਜਿਹੜੇ ਮੋਹਤਬਾਰ ਆ ਉਹ ਪਹੁੰਚ ਕਰਨਗੇ, ਤਾਂ ਜਿਹੜੇ ਸਾਡੇ ਕਹਿਣ ਦੇ ਨਾਲ ਜੇ ਉਹਨਾਂ ਦੇ ਘਰ ਆ ਉਹ ਬਣ ਜਾਣਗੇ। ਜੇ ਕਿਸੇ ਨੂੰ ਨਾ ਪਤਾ ਹੋਵੇ ਕਿਹਨਾਂ ਦੇ ਬਣਨ ਵਾਲੇ ਆ, ਤਾਂ ਉਹ ਸਾਡੇ ਨਾਲ ਸੰਪਰਕ ਕਰ ਲੈਣ, ਅਸੀਂ ਉਹਨਾਂ ਨੂੰ ਉਹ ਜਾਇਜ਼ ਘਰ ਦੱਸਾਂਗੇ ਜਿਹੜੇ ਬਣਨੇ ਵਾਲੇ ਆ ਔਰ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਕਮਾਈ ਨਹੀਂ ਕਰ ਸਕਦੇ, ਉਹ ਘਰ ਆ। ਸੋ ਮੈਂ ਹੁਣ ਜ਼ਿਆਦਾ ਸਮਾਂ ਨਾ ਖਰਾਬ ਕਰਾਂ।
ਜਿਹੜੀ ਵੋਟ ਆ, ਉਹ bahujan samaj party ਨੂੰ ਜਾਊਗੀ, ਹੋਰ ਪਾਸੇ ਨਹੀਂ ਜਾਊਗੀ। bahujan samaj party ਜਿੰਦਾਬਾਦ! bahujan samaj party ਜਿੰਦਾਬਾਦ! संविधान के सम्मान में, संविधान के सम्मान में ਰਣਜੀਤ ਸਰ ਸੰਘਰਸ਼ ਕਰੋ, ਐਡਵੋਕੇਟ ਰਣਜੀਤ ਜੀ ਸੰਘਰਸ਼ ਕਰੋ। ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਵੀ, ਜਿਨ੍ਹਾਂ ਨੇ ਸਾਨੂੰ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।